ਦੋਸਤੋ, ਕੀ ਹਾਲ ਚਾਲ ਆ? I hope ਸਾਰੇ ਬਹੁਤ ਹੀ ਵਧੀਆ ਹੋਵੋਗੇ। ਸੋ ਅੱਜ ਮੈਂ ਜਿਸ ਟੌਪਿਕ ਦੇ ਉੱਤੇ ਗੱਲ ਕਰਨੀ ਆ, ਉਹ ਹੈਗਾ ਵੋਟਾਂ ਦਾ ਮੁੱਦਾ, ਇਲੈਕਸ਼ਨਸ ਦਾ। ਪੰਜਾਬ ਦੇ ਵਿੱਚ sarpanchi ਦੀਆਂ ਵੋਟਾਂ ਜਿਹੜੀਆਂ ਹੈਗੀਆਂ, I think ਪੰਦਰਾਂ ਤਰੀਕ ਨੂੰ ਪੈ ਰਹੀਆਂ ਵੋਟਾਂ, ਹੈ ਨਾ? ਸੋ ਤੁਹਾਡੇ ਵੀ ਗਲੀ ਦੇ ਵਿੱਚ, ਤੁਹਾਡੇ ਵੀ ਘਰ ਦੇ ਵਿੱਚ, ਤੁਹਾਡੇ ਪਿੰਡ ਦਾ ਜਿਹੜਾ ਵੀ sarpanch ਵੋਟਾਂ ਦੇ ਵਿੱਚ ਖੜਿਆ ਹੋਇਆ, ਜਿੰਨੇ ਵੀ ਧੜੇ ਸਰ ਵੋਟਾਂ 'ਚ ਖੜੇ ਆ, ਉਹ ਸਾਰੇ ਵੋਟਾਂ ਮੰਗਣ ਆਉਂਦੇ ਹੋਣਗੇ ਜ਼ਰੂਰ। ਔਰ ਜਿਹੜੇ ਲੋਕ ਤੁਹਾਨੂੰ ਸਿੱਧੇ ਮੂੰਹ ਕਦੇ ਬੁਲਾਉਂਦੇ ਵੀ ਨਹੀਂ ਸੀ, ਉਹ ਵੀ ਸ਼ਾਇਦ ਆ ਕੇ ਤੁਹਾਡੇ ਅੱਗੇ ਹੱਥ ਜੋੜਦੇ ਹੋਣਗੇ। ਸੋ ਹੱਥ ਜੋੜ ਕੇ ਮੇਰੀ ਸਾਰੇ Punjabi ਵੀਰਾਂ ਨੂੰ ਬੇਨਤੀ ਆ ਕਿ ਇਸ ਵਾਰੀ ਜਿਹੜੀਆਂ ਤੁਸੀਂ ਵੋਟਾਂ ਪਾਓਗੇ, ਵੈਸੇ ਤਾਂ ਹਰ ਵਾਰੀ ਆਪਾਂ ਸੋਚਦੇ ਹਾਂ ਕਿ ਪਿੰਡ ਦਾ sarpanch ਜਿਹੜਾ ਹੈਗਾ ਨਾ, ਆਪਾਂ ਚੰਗਾ ਬਣਾਵਾਂਗੇ, ਕੋਈ ਵਧੀਆ ਬੰਦਾ ਬਣਾਵਾਂਗੇ ਜਿਹੜਾ ਇਮਾਨਦਾਰ ਹੋਵੇ, ਪੈਸੇ ਨਾ ਖਾਵੇ, ਹਨਾ, ਕਰਪਸ਼ਨ ਨਾ ਪੈਦਾ ਕਰੇ, ਪਿੰਡ ਦਾ ਵਿਕਾਸ ਕਰੇ, ਪਿੰਡ ਦਾ ਕੰਮ ਕਰੇ। ਹਰ ਵਾਰੀ ਅਸੀਂ ਸੋਚਦੇ ਹਾਂ, ਪਰ ਹਰ ਵਾਰੀ ਸਾਡਾ ਕੋਈ ਨਾ ਕੋਈ ਪਰਸਨਲ ਐਦਾਂ ਦਾ ਲਾਲਚ ਹੁੰਦਾ ਜਿਹਦੀ ਵਜ੍ਹਾ ਕਰਕੇ ਆਪਾਂ ਜਿਹੜਾ ਹੈਗਾ sarpanch ਗਲਤ ਚੂਜ਼ ਕਰ ਲੈਂਦੇ ਆ, ਜਿਹਦੀ ਵਜ੍ਹਾ ਕਰਕੇ ਆਪਾਂ ਪੋਲੀਟੀਕਲ ਪਾਰਟੀ ਜਿਹੜੀ ਹੈਗੀ ਉਹ ਗਲਤ ਚੂਜ਼ ਕਰ ਲੈਂਦੇ ਆ। ਕੁਛ ਕੁ ਬੰਦੇ ਇਦਾਂ ਦੇ ਵੀ ਹੁੰਦੇ ਆ, ਮੈਨੂੰ ਕਹਿੰਦੇ ਨੂੰ ਬੜਾ ਅਫਸੋਸ ਵੀ ਹੋ ਰਿਹਾ, ਕਿ ਸਿਰਫ ਇੱਕ ਦਾਰੂ ਦੀ ਬੋਤਲ ਦੇ ਪਿੱਛੇ ਹੀ ਡੁੱਲ ਜਾਂਦੇ ਆ। ਕੁਛ ਬੰਦੇ ਇਦਾਂ ਦੇ ਹੁੰਦੇ ਆ, ਆਪਣੇ ਕੁਛ ਕਾਲੇ ਧੰਦੇ ਕੀਤੇ ਹੁੰਦੇ, ਕੁਛ ਕਾਲੇ ਕੰਮ ਕੀਤੇ ਹੁੰਦੇ, ਜਿਹਦੀ ਵਜ੍ਹਾ ਕਰਕੇ ਉਹ ਫਸਿਆ ਪਿਆ ਹੁੰਦਾ ਬੰਦਾ। ਉਹ ਕਹਿੰਦਾ ਵੀ ਮੈਨੂੰ ਆਹ ਕਾਲੇ ਕੰਮਾਂ ਚੋਂ ਜਿਹੜੇ ਮੈਂ ਕੀਤੇ ਆ ਔਰ ਮੈਨੂੰ ਬਚਾ ਲਾ ਕਿਵੇਂ ਨਾ ਕਿਵੇਂ ਕਰਕੇ ਆਪਦੀ ਪਾਵਰ ਦੇ ਨਾਲ, ਤੇ ਮੈਂ ਤੈਨੂੰ ਵੋਟਾਂ ਪਾ ਦੂੰਗਾ। ਦੋਸਤੋ ਦੇਖੋ, ਅਗਰ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ ਨਾ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਪਾਂ ਖੁਦ ਹੀ ਕਰਪਸ਼ਨ ਜਿਹੜੀ ਹੈਗੀ ਆ ਉਹ ਪੈਦਾ ਕਰ ਰਹੇ ਹਾਂ, ਆਪਾਂ ਖੁਦ ਹੀ ਗਲਤ ਬੰਦਾ ਜਿਹੜਾ ਹੈਗਾ ਚੂਜ਼ ਕਰ ਰਹੇ ਹਾਂ। ਅਗਰ ਤੁਸੀਂ ਇਸ ਵਾਰੀ ਵੋਟਾਂ ਪਾ ਰਹੇ ਹੋ, ਇਸ ਵਾਰੀ ਤੁਸੀਂ sarpanch ਚੁਣ ਰਹੇ ਹੋ, ਇੱਕ ਇਦਾਂ ਦਾ ਇਨਸਾਨ ਜਿਹੜਾ ਹੈਗਾ ਉਹਨੂੰ sarpanch ਬਣਾਇਓ ਜਿਹੜਾ ਪੜ੍ਹਿਆ ਲਿਖਿਆ ਹੋਵੇ, ਸੂਝਵਾਨ ਹੋਵੇ, ਇਮਾਨਦਾਰ ਹੋਵੇ, ਲਾਇਲ ਹੋਵੇ, ਹੰਕਾਰੀ ਨਾ ਹੋਵੇ, ਹੈਨਾ। ਜਿਹੜੇ ਹੁਣ ਤੁਹਾਡੇ ਘਰਾਂ ਦੇ ਵਿੱਚ ਨਾ, ਤੁਹਾਡੇ ਆਪਣੀਆਂ ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ ਵੋਟਾਂ ਦਾ ਪ੍ਰਚਾਰ ਜਿਹੜੇ ਕਰਦੇ ਆ, ਉਹਨਾਂ ਦੇ ਪ੍ਰਚਾਰ ਕਰਨ ਦੇ ਤਰੀਕੇ ਤੋਂ ਵੀ ਸਮ ਟਾਈਮ ਸਮਝ ਆ ਜਾਂਦਾ। ਕੁਝ ਲੋਕ ਸਿਰਫ ਪੈਸੇ ਦੇ ਸਿਰ ਦੇ ਉੱਤੇ। ਮੈਂ ਕਹਿੰਦਾ ਇਸ ਵਾਰੀ ਨਾ ਉਹਨਾਂ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਮੌਕਾ ਹੀ ਨਾ ਦਿਓ ਜਿਹੜੇ ਪੈਸੇ ਦੀ ਧੌਂਸ ਦਿਖਾ ਕੇ ਜਿਹੜੇ ਹੈਗੇ sarpanchi ਲੈਂਦੇ ਕਿ ਆਪਣੇ ਕੋਲੇ ਪੈਸਾ, ਆਪਾਂ ਪੈਸਾ ਵਾੜ ਦੇਣਾ sarpanchi ਦੇ ਵਿੱਚ, ਜਿੰਨਾ ਮਰਜ਼ੀ ਪੈਸਾ ਲੱਗੇ ਆਪਾਂ sarpanch ਬਣ ਹੀ ਜਾਣਾ। ਮੈਂ ਕਹਿੰਦਾ ਇਦਾਂ ਦੇ ਲੋਕਾਂ ਨੂੰ ਭਜਾਓ ਜਿਹੜੇ ਨਸ਼ੇ ਵੰਡਦੇ ਆ ਕੇ, ਨਸ਼ੇ ਵੰਡ ਕੇ ਉਹਦੇ ਸਿਰ ਦੇ ਉੱਤੇ sarpanchi ਦੇ ਵਿੱਚ ਖੜੇ ਆ, ਭਜਾਓ ਉਹਨਾਂ ਨੂੰ ਯਾਰ।
ਚੇਂਜ ਕਰਨ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਤਾਂ ਆਊਗੀ। ਦੇਖੋ, ਆਪਾਂ ਨੂੰ ਲੱਗਦਾ ਨਾ ਕਿ ਉੱਦਾਂ ਦਾ ਬੰਦਾ ਚੂਜ਼ ਕਰੀਏ ਜਿਹੜਾ ਪੈਸੇ ਵਾਲਾ ਹੈ ਨਾ, ਜਿਹਦੇ ਕੋਲੇ ਪਾਵਰ ਆ। ਠੀਕ ਆ ਯਾਰ, ਕਿਤੇ ਨਾ ਕਿਤੇ ਇਹ ਚੀਜ਼ ਸਹੀ ਆ, ਪਰ ਯਾਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਹ ਚੀਜ਼ ਜਿਹੜੀ ਹੈਗੀ ਆ ਨਾ, ਆਪਣੀ ਜ਼ਮੀਰ ਨੂੰ ਅੰਦਰੋਂ ਅੰਦਰੀ ਜਿਹੜੀ ਖਤਮ ਕਰ ਰਹੀ ਆ। ਵੋਟਾਂ ਪਾਉਣ ਵੇਲੇ ਇਹ ਨਾ ਦੇਖਿਓ ਕਿ ਇਹ ਮੇਰੇ ਚਾਚੇ ਦਾ ਮੁੰਡਾ, ਇਹ ਮੇਰਾ ਪੱਕਾ ਆੜੀ ਆ। ਵੋਟਾਂ ਪਾਉਣ ਵੇਲੇ ਇਹ ਜ਼ਰੂਰ ਦੇਖਿਓ ਕਿ ਸਹੀ ਬੰਦਾ ਕਿਹੜਾ ਵਾ ਤੇ ਗਲਤ ਬੰਦਾ ਕਿਹੜਾ ਵਾ, ਕਿਉਂਕਿ ਤੁਹਾਡੇ ਪਿੰਡ ਦਾ ਅਗਲਾ ਅਗਲੇ ਪੰਜ ਸਾਲ ਤੁਹਾਡੇ ਪਿੰਡ ਦੇ ਉਸ ਇਨਸਾਨ ਦੇ ਹੱਥ ਦੇ ਵਿੱਚ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿਹੜਾ ਬੰਦਾ ਸ਼ਰਾਬ ਵੰਡ ਰਿਹਾ, ਜਿਹੜਾ ਬੰਦਾ ਗਲਤ ਤਰੀਕੇ ਦੇ ਨਾਲ ਪ੍ਰਚਾਰ ਕਰ ਰਿਹਾ, ਜਿਹੜਾ ਬੰਦਾ ਤੁਹਾਨੂੰ ਪਤਾ ਯਾਰ, ਤੁਹਾਨੂੰ ਤੁਹਾਡੇ ਪਿੰਡ ਦਾ ਬੰਦਾ, ਤੁਹਾਨੂੰ ਪਤਾ ਕਿ ਬੰਦਾ ਕਿਵੇਂ ਦਾ। ਜੇ ਤਾਂ ਹੋਵੇ ਕੋਈ ਬਾਹਰੋਂ ਬੰਦਾ ਆਇਆ, ਕੋਈ ਵੱਡੇ ਲੈਵਲ ਤੇ election ਆ, ਐਮਐਲਏ ਦੇ election ਆ, ਹੈ ਨਾ, ਪੀਐਮ ਦੇ election ਆ, ਉਹ ਗੱਲ ਅਲੱਗ ਆ ਕਿ ਆਪਾਂ ਨੂੰ ਪਤਾ ਹੀ ਨਹੀਂ। ਤੁਹਾਡੇ ਪਿੰਡ 'ਚ ਬੰਦਾ ਰਹਿੰਦਾ, ਤੁਹਾਨੂੰ ਕੁਝ ਪਰਸਨ ਜਿਹੜੇ ਪਿੰਡ ਦੇ ਬਜ਼ੁਰਗ ਹੈਗੇ ਉਹਨਾਂ ਨੂੰ ਤਾਂ ਇਹ ਵੀ ਪਤਾ ਨਾ ਕਿ ਕਦੋਂ ਪੈਦਾ ਹੋਇਆ ਸੀ, ਕਿੰਨੇ ਸਾਲਾਂ ਦਾ, ਹੁਣ ਤੱਕ ਉਹਦੇ ਕੀ ਕਾਰਨਾਮੇ ਆ। ਸੋ ਅੱਗੇ ਪੰਜ ਸਾਲ ਵੀ ਉਹਨੇ ਉਦਾਂ ਦੇ ਹੀ ਕੱਢਣੇ ਆ, ਠੀਕ ਆ। ਜਿਹੜੇ ਬੰਦੇ ਦੇ ਪਹਿਲਾਂ ਹੀ ਕਾਰਨਾਮੇ ਜਿਹੜੇ ਹੈਗੇ ਆ, ਉਹ ਪੁੱਠੇ ਸਿੱਧੇ ਪੰਗਿਆਂ ਦੇ ਵਿੱਚ ਪਿਆ ਹੋਇਆ, ਉਹ ਕਰਪਸ਼ਨਸ ਦੇ ਵਿੱਚ ਜਿਹੜਾ ਹੈਗਾ ਉਹ ਅੱਗੇ ਆ, ਉਹਨੂੰ ਕਿਉਂ ਚੁਣਦੇ ਹੋ ਯਾਰ ਤੁਸੀਂ? ਹੂੰ ਐਦਾਂ ਦਾ ਬੰਦਾ ਚੁਣੋ ਜਿਹੜਾ ਪਿੰਡ ਦੇ ਕੰਮ ਕਰੇ। ਸੋ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਆ ਸਾਰੇ Punjabi ਭੈਣਾਂ ਨੂੰ, ਭਰਾਵਾਂ ਨੂੰ ਕਿ ਚੰਗਾ ਬੰਦਾ ਚੂਜ਼ ਕਰਿਓ, ਠੀਕ ਆ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਤੇ sarpanchi ਦੀਆਂ ਵੋਟਾਂ ਬਾਰੇ ਤੁਹਾਡਾ ਕੀ ਖਿਆਲ ਆ? ਤੁਸੀਂ ਕਿੱਦਾਂ ਦੇ ਬੰਦੇ ਨੂੰ ਚੂਜ਼ ਕਰ ਰਹੇ ਹੋ, ਕਿੱਦਾਂ ਦੇ ਬੰਦੇ ਨੂੰ ਚੁਣ ਕੇ sarpanch ਬਣਾ ਰਹੇ ਹੋ, ਠੀਕ ਆ? ਔਰ ਤੁਹਾਡਾ ਕਿਹੜਾ ਪਿੰਡ ਆ ਔਰ ਤੁਹਾਡੇ ਪਿੰਡ 'ਚ ਕੌਣ-ਕੌਣ ਖੜਿਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਔਰ ਕਿਹੜਾ ਬੰਦਾ ਤੁਹਾਨੂੰ ਲੱਗਦਾ ਇਮਾਨਦਾਰ ਆ ਜਿਹਨੂੰ ਤੁਸੀਂ sarpanch ਬਣਾ ਰਹੇ ਹੋ, ਉਹ ਵੀ ਜ਼ਰੂਰ ਦੱਸਿਓ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਦੇ ਨਾਲ, ਵੱਧ ਤੋਂ ਵੱਧ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਾ ਦਿਓ ਤਾਂ ਕਿ ਲੋਕਾਂ ਤੱਕ ਇਹ ਮੈਸੇਜ ਪਹੁੰਚੇ। ਬਾਕੀ ਦੇਖੋ, ਮੈਂ ਕੋਈ ਐਦਾਂ ਦੀ ਅਥਾਰਟੀ ਪਰਸਨ ਨਹੀਂ ਹੈਗਾ ਕਿ ਮੈਂ ਲੋਕਾਂ ਨੂੰ ਗਿਆਨ ਵੰਡਾਂ, ਬਟ ਮੈਨੂੰ ਲੱਗਦਾ ਕਿ ਇੱਕ ਛੋਟਾ ਜਿਹਾ ਮੇਰਾ ਦਿੱਤਾ ਹੋਇਆ ਮੈਸੇਜ ਮੈਕਸਿਮਮ ਲੋਕ ਤਾਂ ਮੈਨੂੰ ਪਤਾ ਕਿ ਇਗਨੋਰ ਕਰਨਗੇ, ਪਰ ਕਿਸੇ ਦੀ ਵੀ ਜ਼ਮੀਰ ਜਾਗ ਗਈ, ਕਿਸੇ ਇੱਕ ਬੰਦੇ ਦੇ ਵੀ ਪੱਲੇ ਪੈ ਗਈ ਗੱਲ ਕਿ ਚੰਗਾ ਬੰਦਾ ਚੁਣਨਾ, ਤਾਂ ਸ਼ਾਇਦ ਮੈਨੂੰ ਲੱਗਦਾ ਕਿ ਮੇਰੀ ਇਹ ਬਣਾਈ ਹੋਈ ਜਿਹੜੀ ਵੀਡੀਓ ਆ ਇਹ ਸਫਲ ਹੋ।